ਅੱਜ ਦੀ ਸ਼ੁਰੂਆਤ ਮਿੱਠਾ ਖਾ ਕੇ ਕਰਨੀ ਆ ਆਪਾਂ ਲੱਕੀ ਭਰਾ। ਇਹ ਪਤੰਗ ਲੈਣੇ ਆ, ਪਰ ਪਹਿਲਾਂ ਮਿੱਠਾ ਖਾਣਾ ਜ਼ਰੂਰੀ ਆ ਤਾਂ ਕਿ ਵਧੀਆ ਪਤੰਗ ਮਿਲੇ ਆਪਾਂ ਨੂੰ।
ਠੀਕ ਆ ਜੀ, ਚਲੀਏ ਫੇ ਹੁਣ ਆਪਾਂ।
Mukandpur ਚ ਕਹਿੰਦਾ ਗਾਹ ਪਾਉਣਾ ਗਾਹ। ਆ ਲਓ ਜੀ, ਸਾਰਿਆਂ ਦਾ ਮੂੰਹ ਮਿੱਠਾ ਕਰਾਓ।
ਪਤੰਗ ਘੱਟੋ ਘੱਟ 300-400 ਲਾਉਣਾ ਲੈਣਾ ਪੈਣਾ, ਵਢਾਈ ਦੇ ਬਹੁਤ ਸੀ, ਵੱਡੀ ਦੇ ਘੱਟ ਵਢਾਈ ਦੇ ਹੀ ਆ, ਤਾਂ ਜ਼ਿਆਦਾ ਲੈਣੇ ਆਪਾਂ।
ਅੱਛਾ ਜੀ,
ਆ ਸਭ ਤੋਂ ਵੱਡਾ ਪਤੰਗ ਲਿਆ ਭਾਜੀ, ਲਿੱਦੜਾ ਲਿੱਦੜਾ, ਠੀਕ ਆ, ਲਿੱਦੜਾ ਜਾਣਾ ਆ, Mukandpur ਕੋਲ ਆ, ਠੀਕ ਆ। ਆ ਆਪਾਂ ਪਤੰਗ ਲਿਆ ਆ, ਇਹ ਪਹਿਲਾਂ ਚੜਾ ਕੇ ਇਹੀ ਵਢਾਉਣਾ, ਸ਼ੁਰੂਆਤ ਇੱਥੇ ਕਰਨੀ।
ਹਾਂਜੀ, ਨਾ ਨਾਲੇ ਖੜ ਜਾਓ।
ਆ ਜ਼ਰੂਰ ਪਾਉਣੀ ਆ, ਬੇਇੱਜ਼ਤੀ ਵਾਲੀ ਜ਼ਰੂਰ ਪਾਉਣੀ ਆ।
ਨਾ।
ਓਏ ਆ ਜ਼ਰੂਰ ਪਾਉਣੀ ਆ।
ਕੀ ਕਹਿੰਦਾ ਦੀਪੂ?
ਮੈਂ ਕਿਹਾ ਜਿੱਦਾਂ ਭਾਜੀ ਨੇ ਇਕੱਠਾ ਨਹੀਂ ਕਰਦੇ, ਮੇਰੇ ਹੌਲ ਪੈਂਦਾ ਹੋਰ ਤਰ੍ਹਾਂ ਹੁੰਦਾ ਇੱਥੇ ਦਿਲ 'ਚ।
ਹਾਂ ਹਾਂ ਹਾਂ, ਹਾਏ ਓਏ, ਕਿੱਥੇ ਕਿ ਪੈਂਦਾ ਹਾਲ? ਹਾਏ ਜੀ, ਹੁਣ ਕਿਹੜੇ ਲੈਣ ਲੱਗੇ ਤੁਸੀਂ?
ਉਹੀ ਇੱਧਰ ਆਈ ਜਾਂਦੇ ਬਾ ਰੇਟ ਘਟੀ ਜਾਂਦਾ, ਜਿੱਦਾਂ ਜਿੱਦਾਂ ਇੱਧਰ ਨੂੰ ਆਈ ਜਾਂਦੇ ਰੇਟ ਘਟੀ ਜਾਂਦਾ। ਸਕੈਮ ਹੋ ਗਿਆ ਸਾਡੇ ਨਾਲ, ਪਿੱਛੇ 1200 ਫੇ 1100, ਇੱਥੇ ਹੁਣ 1000 ਆ।
ਸਕੈਮ? ਓਹੋ, ਹਾਂਜੀ, ਦੁਕਾਨ ਕੋਈ ਨਹੀਂ ਛੱਡਣੀ ਆਪਾਂ। ਇਹ ਦਾੜੀਆਂ ਵਾਲੇ ਹੀ ਆ।
ਓਕੇ ਓਕੇ, ਕਰ ਦਾਂਗੇ, ਠੀਕ ਆ। ਉਹ ਆ ਗੋਲਡਨ ਜੇ ਦੇਖ ਲਓ ਕਿੰਨੇ
ਹੁਣ ਸਾਡੇ ਭਰਾਵਾਂ ਨੂੰ ਲੱਗੇ ਭੁੱਖ, ਪਤੰਗ ਬਹੁਤ ਲੈ ਲਏ ਆ, ਹਲੇ ਹੋਰ ਵੀ ਲੈਣੇ ਆ ਆਪਾਂ।
ਛੋਲੇ ਦੇਖ ਕੇ ਸਵਾਦ ਜੇ ਲੱਗੇ। ਉਹ ਪਿੱਛੇ ਦੇਖੀ ਚੱਕ ਨਾ ਦਵੇ ਤੈਨੂੰ।
ਠੀਕ ਹੈ।
ਆ ਜਾ ਇੱਧਰ ਨੂੰ ਆ ਜਾ।
ਦਾ ਸਾਡੇ ਬਲੌਗ ਦੇ ਵਿੱਚ ਨਿੱਘਾ ਸਵਾਗਤ ਹੈ। ਤੇ ਅੱਜ ਆਪਾਂ ਆਏ ਆ ਲੁਧਿਆਣੇ ਪਤੰਗ ਲੈਣ, ਤੇ ਸਾਡੇ ਭਰਾਵਾਂ ਨੇ ਪਤੰਗ ਅੱਧੇ ਲੈ ਲਏ ਆ। ਤੇ ਆਜੋ ਫਿਰ ਤੁਹਾਨੂੰ ਆਪਾਂ ਅੱਗੇ ਲੈ ਕੇ ਜਾਂਦੇ ਆ ਤੇ ਦਿਖਾਉਂਦੇ ਆ ਇੱਥੇ ਕਿਹੜੇ ਕਿਹੜੇ ਪਤੰਗ ਆ ਤੇ ਕੀ ਕੁਛ।
ਵੌਇਸ ਬਾਅਦ ਚ ਕਰਨੀ ਹੈ।
ਬਾਅਦ ਚ ਕਰ ਦਿੰਦੇ ਆ। ਗੈਰੀ ਭਾਜੀ, ਕਿਹੜੇ ਲੈਣੇ ਤੁਸੀਂ ਪਤੰਗ?
ਭਾਜੀ ਹਜੇ ਤਾਂ ਮੈਂ ਸਿਲੈਕਟ ਕਰ ਰਿਹਾ ਕਿਹੜੇ ਲੈਣੇ ਆ।
ਅੱਛਾ ਜੀ,
ਬਾਕੀ ਗੋਪੀ ਕਹਿੰਦਾ ਆਹ ਵਾਲਾ ਲੈਣਾ ਡਿਜ਼ਾਈਨ ਐਤਕੀ।
ਅੱਛਾ,
ਬਾਕੀ ਦੇਖੋ ਗੋਪੀ ਦੇ ਕਿਹੜੇ ਪਸੰਦ ਆਉਂਦੇ ਆ।
ਆਹ ਵਾਲੇ ਤਾਂ ਉਹ ਵਾਲੇ ਆ।
ਆਹ ਕਿੱਦਾਂ ਭਾਜੀ ਆਹ ਵਾਲਾ?
ਆਜੋ।
ਕਿੰਨੇ ਦੀ ਹੈ ਚਲਖੜੀ ਜੀ?
ਡੋਰ ਨੀਲੀ ਕਿੰਨੀ ਆ ਇਹ?
ਕੀ ਲੈਣਾ ਆ ਤੁਸੀਂ?
ਭਾਜੀ ਨਾਲ ਮੈਂ ਗੱਲ ਕਰਕੇ ਹਟਿਆ, ਭਾਜੀ ਕਹਿੰਦਾ ਅਸੀਂ ਵੀ ਵਢਾਈ ਦੇਈ ਆ।
ਹਾਂ, ਅੱਛਾ,
ਭਾਜੀ ਕਹਿੰਦਾ ਡੋਰ ਚੈੱਕ ਕਰ, ਮੈਂ ਕਿਹਾ ਮੈਨੂੰ ਨਹੀਂ ਪਤਾ ਭਾਜੀ,
ਉਹ ਗੈਰੀ ਅੱਗੇ ਚਲ ਗਿਆ। ਗੈਰੀ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਕੋਈ ਨਹੀਂ, ਹਜੇ ਤਾਂ ਅਸੀਂ ਪਸੰਦ, ਹਜੇ ਤਾਂ ਅਸੀਂ ਪਸੰਦ ਹੀ ਕਰਦੇ ਪਏ ਆ।
ਕਿਤੇ ਵਿੱਚ ਪਾਇਆ ਇਹ ਕੱਟ ਦੇ ਸਾਲਿਆ।
ਪੰਗੇ ਪਤੰਗ। ਹਾਂਜੀ,
ਇਹ ਹੈਗੇ ਟੌਪ ਦੇ, ਇਹ ਹੈਗੇ ਟੌਪ ਦੇ ਪਤੰਗ।
ਅੱਛਾ ਜੀ,
ਤੇ ਇਹ ਸੋਚਦੇ ਆ ਆਪਾਂ ਲੈ ਲਈਏ, ਹੁਣ ਦੇਖਦੇ ਆ ਜਿਹਦਾ ਭਾਅ ਬਣਦਾ ਕਿ ਆਪਣਾ ਨਹੀਂ ਬਣਦਾ, ਫੇਰ ਉਸ ਹਿਸਾਬ ਨਾਲ ਦੇਖਦੇ। ਹੱਲੇ ਮੈਂ ਉੱਥੇ ਹੀ ਰੱਖ ਦਵਾਂ ਜਿੱਥੋਂ ਚੱਕੇ ਸੀਗੇ। ਯਾਰ
100 ਪੀਸ ਆ 1200 ਦਾ। ਕਿੰਨੇ ਦਾ ਬੈਠਾ ਦੀਪੂ?
ਓਏ
ਲਾ ਫੇ ਕੈਲਕੂਲੇਟਰ।
ਭਾਜੀ ਏਦਾਂ ਅੱਧੇ ਅੱਧੇ ਕਰਦੇ, 25 ਆ ਪਾ ਦੇ, 25 ਆ ਪਾ ਦੇ।
ਉਹ ਦੀਪ, ਉਹ ਗੋਪੀ ਰਿਆ
ਕਿਹੜੇ ਕਿਹੜੇ? ਇਹ ਸਾਰੇ ਸੇਮ ਹੀ ਆ, 1200 ਵਾਲੇ ਆ।
ਇੱਧਰ ਦੇ ਕਿੰਨੇ ਵਧੀਆ ਆ।
ਫੇ ਆਹ ਕਰ ਯਾਰ, ਆਹ ਬੜੇ ਖਿੱਚਵੇਂ, ਆਹ ਖਿੱਚਵੇਂ ਜੇ ਬਹੁਤ ਆ।
ਇੱਧਰ ਭੈਣ ਚੋ ਉਹਨੂੰ ਅੱਗ ਮਾਰ ਜੂਗਾ, ਰਹਿਣ ਦੇ, ਇੱਧਰ ਲੈ ਲਓ, ਇੱਧਰੋਂ ਲੈ ਲਓ। ਚੱਲ ਕੋਈ ਨਾ।
ਹਾਂ ਏਦਾਂ ਅੱਧੇ 50 ਕਰਦੇ, ਮਤਲਬ ਮਿਕਸ ਜੇ ਕਰਦੇ ਸਾਰੇ ਹੈ, ਮਿਕਸ ਜੇ ਮੈਂ ਹਾਂ ਰਲਾ ਕੇ।
ਨਹੀਂ, ਆ ਤਿੰਨ ਲਾ ਕੇ 50 ਕਰਨੇ ਆ।
ਹਾਂ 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 ਉਹੀ ਕਹਿੰਦਾ। ਨਹੀਂ ਤਿੰਨੇ ਰਲਾ ਦੇ
ਤਾਂ ਵੀ ਬਰੋਲਾ ਬਣਾ।
ਭਾਈ। ਭਾਈ ਹੌਲੀ ਹੌਲੀ ਆ।
ਦੀਪੂ, ਕੀ ਹੋਇਆ, ਅਡਾਣੇ ਨਹੀਂ ਆਉਂਦੇ ਪਤੰਗ?
ਨਹੀਂ ਉਹ ਭਾਜੀ ਜ਼ਿਆਦਾ ਜ਼ੋਰ ਨਾ ਬੰਨਦਾ, ਮੇਰੀ ਜਾਨ ਜੀ ਨਿਕਲਦੀ ਆ। ਆ ਦੇ ਮੈਂ ਫਟੇ ਹੀ ਨਾ ਜਾਣ ਲਿਜਾਣ ਤੋਂ ਪਹਿਲਾਂ ਹੀ।
ਭਾਜੀ, ਨਵੇਂ ਸ਼ਹਿਰ ਜਾਣੇ ਆ ਪਤੰਗ ਇਹ।
ਪੇਜ ਸਾਡਾ ਫੋਲੋ ਕਰਿਓ ਭਾਜੀ ਇੰਸਟਾ ਤੇ, Mera Pind Mukandpur.
ਹਾਂਜੀ
ਹਾਂ ਉਹ ਤੇ ਭਾਈ ਉੱਧਰ
ਹਾਂਜੀ ਦੀਪੂ, ਕੀ ਕਹਿਣਾ ਤੁਸੀਂ?
ਉਹ ਮੋਮ ਜਾਮੇ ਵਾਲੇ ਪਤੰਗ ਦੇਖਦੇ ਆ।
ਮੋਮ ਜਾਮੇ ਵਾਲੇ ਵੀ ਲੈਣੇ ਆ? ਅੱਛਾ ਜੀ, ਲੈ ਲਓ ਲੈ ਲਓ ਲੈ ਲਓ।
ਹਾਂਜੀ ਹਾਂਜੀ, ਜਿਹੜਾ ਗੱਟੂ ਅਸੀਂ ਖਰੀਦ ਸਕਦੇ ਆਰਾਮ ਨਾਲ, ਇਹ ਉਹ ਆ, ਇੰਨੇ ਕੇ ਪੈਸੇ ਆ।
ਲਓ ਵੇ ਮਿੱਤਰੋ, ਅਖੀਰ ਦੇ ਵਿੱਚ, ਲਓ ਵੇ ਮਿੱਤਰੋ, ਗੱਡੀ ਭਰ ਲਈ ਆ ਅਸੀਂ ਪਤੰਗਾਂ ਦੇ ਨਾਲ ਤੇ ਹੁਣ ਮਿਲਦੇ ਆ ਲੋਹੜੀ ਵਾਲੇ ਦਿਨ।
ਯਾਰ ਪਤੰਗ ਲੈ ਆਂਦਾ ਜੀ ਅੱਜ ਕਹਿੰਦੇ।
ਹਾਂਜੀ, ਠੀਕ ਆ ਜੀ।